ਹੋਈਆਂ ਨੇ। ਆਪਾਂ 2 ਕਿਲੋਮੀਟਰ ਅੱਗੇ ਲੰਘੇ।
ਹਾਂ, 2, 2.25, 2.5 ਮੰਗੂ ਲੱਗਿਆ।
2-2.5 ਕਿਲੋਮੀਟਰ ਅੱਗੇ ਲੰਘਿਆ ਹੈ। ਵੀਡੀਓ ਸ਼ੁਰੂ ਕਰੀ ਆ। ਕਿਰਪਾ ਮਾਲਕ ਦੀ ਐਡੀ ਵੱਡੀ ਆ ਸੱਚੇ ਪਾਤਸ਼ਾਹ ਦੀ ਕਿ ਹੁਣ ਤਾਂ ਮੈਨੂੰ ਲੱਗਦਾ ਵੀ ਆ ਪੂਰਾ ਪੰਜਾਬ ਹੀ ਚੱਲ ਪਿਆ, ਪੂਰਾ ਪੰਜਾਬ ਹੀ ਚੱਲ ਪਿਆ। ਐਡੀ ਵੱਡੀ ਕਿਰਪਾ ਸੱਚੇ ਪਾਤਸ਼ਾਹ ਦੀ। ਤੇ ਆਹ ਦੇਖੋ ਸਾਡੇ ਬਾਪੂ ਕਿੰਨੇ ਵਧੀਆ ਖੇਡੀ ਜਾਂਦੇ ਨੇ ਤਾਸ਼ ਬੈਠੇ। ਤੇ ਦੇਖੋ ਕਿੰਨੀ ਖੂਬਸੂਰਤੀ ਆ ਇਹ ਅੰਦੋਲਨ ਦੇ ਵਿੱਚ, ਕਿੰਨੀ ਸਾਦਗੀ ਭਰੇ ਬੰਦੇ ਇੱਥੇ ਬੈਠੇ ਨੇਗੇ, ਸਾਦਗੀ ਵਾਲੇ ਸਾਰੇ। ਤੇ ਆਜੋ ਵੀਰੋ, ਪਿਛਲੀ ਵਾਰ ਵਾਂਗੂ ਕੁਛ ਨਾ ਕੁਛ ਲੈ ਕੇ ਹੀ ਮੁੜਾਂਗੇ। ਤੇ ਇਹ ਆਪਾਂ ਨੂੰ, ਤੁਹਾਨੂੰ ਪਤਾ ਕਿ ਆਪਣੀ ਵਿਰਾਸਤ ਦੇ ਵਿੱਚ ਲੜਾਈਆਂ ਹੀ ਲਿਖੀਆਂ ਨੇ। ਆਪਾਂ ਲੜਨਾ ਹੀ ਆਪਣੀ ਵਿਰਾਸਤ ਆ, ਆਪਣੇ ਹੱਕਾਂ ਲਈ ਲੜਨਾ ਆਪਣੀ ਵਿਰਾਸਤ ਆ। ਆਪਾਂ ਲੜਨਾ ਹੋਰਾਂ ਨੂੰ ਵੀ ਸਿਖਾ ਰਹੇ ਹਾਂ। ਆਪਾਂ ਇੱਥੇ
ਸਾਈਡ ਤੇ ਸਿੱਟ ਲਾ ਆਮਨੇ, ਆਮਨੇ ਸਾਈਡ ਤੇ ਸਿੱਟ ਲਾ, ਵਧੀਆ ਰਹੇਗਾ ਗੱਡੀ।
ਵਿੱਚ ਹੀ ਹੈ।
ਵੀਰੇ ਠੀਕ ਠਾਕ ਹੋ? ਠੀਕ ਹੋ ਵੀਰੇ?
5 ਮਿੰਟ ਦੇ ਦਿਓ ਭਾਈ, 2 ਮਿੰਟ ਦੇ ਦਿਓ ਯਾਰ।
ਆ ਗਏ ਮੁੜ ਕੇ।
ਮੈਂ ਕੈਮਰਾ ਹੀ ਕੱਢਣਾ 2 ਮਿੰਟ।
ਅੱਛਾ, ਕਿਵੇਂ ਬਾਪੂ ਬੈਠੇ ਨੇ ਟਰਾਲੀਆਂ ਦੇ ਵਿੱਚ।
ਆਪਣੇ
ਦੇਖ, ਇਹ ਜਿਹੜੀ ਆਪਣੀ ਵਿਰਾਸਤ ਆ ਨਾ, ਇਹ ਪੂਰੀ ਦੁਨੀਆ ਦੇ ਵਿੱਚ ਇਹ ਵਿਰਾਸਤ ਨਹੀਂ ਹੈਗੀ। ਗੁਰੂ ਮਹਾਰਾਜ ਦੀ ਕਿਰਪਾ ਐਸੀ ਹੈ ਤੇ ਗੁਰੂ ਮਹਾਰਾਜ ਦੀ ਐਸੀ ਕਿਰਪਾ, ਇਹ ਆਪਣੀ ਕੌਮ ਦੇ ਹਿੱਸੇ ਇਹ ਸਾਰਾ ਕੁਝ ਆਇਆ। ਇਸ ਕਰਕੇ ਕਹਿਣਾ ਹੁੰਦਾ ਵੀ ਆਪਾਂ ਇਸ ਵਿਰਾਸਤ ਨੂੰ ਬਚਾ ਲਈਏ। ਇਹ ਜਿਹੜੀ ਵਿਰਾਸਤ ਆ, ਬੜੀ ਅਮੀਰ ਵਿਰਾਸਤ ਆ ਇਹ। ਹੋਰ ਕਿਸੇ ਤੁਹਾਨੂੰ ਕਿਤੇ ਨਹੀਂ ਮਿਲਣੀ, ਪੂਰੀ ਦੁਨੀਆ ਦੇ ਵਿੱਚ ਇਹ ਨਹੀਂ ਮਿਲਣੀ। ਆ ਦੇਖ ਸਾਡੇ ਬਾਪੂ ਕਿਵੇਂ ਖੜੇ ਨੇ।
ਭਰਾਵੋ, ਤੁਸੀਂ ਸਾਰੇ ਜਿੰਦਾਬਾਦ ਆ, ਤੁਸੀਂ ਐ ਡਟੇ ਦੇ ਹੋਏ ਉਹਦੇ।
ਕਰ ਲਓ ਬਾਈ, ਕਰ ਲਓ।
ਲੈ ਬਾਈ, ਪ੍ਰਸ਼ਾਦੇ।